ਖੇਤੀਬਾੜੀ ਦੇ ਨਾਲ ਨਾਲ ਦੇਸੀ ਪੋਲਟਰੀ ਫਾਰਮਿੰਗ ਦਾ ਧੰਦਾ ਕਿਵੇਂ ਲਾਭਦਾਇਕ ਆ, ਕਿਵੇਂ ਆਪਾਂ ਜਿਹੜਾ ਦੇਸੀ ਪੋਲਟਰੀ ਫਾਰਮਿੰਗ ਖੇਤੀ ਦੇ ਨਾਲ ਨਾਲ ਕਰਕੇ ਆਪਾਂ ਚੰਗਾ ਮੁਨਾਫਾ ਕਮਾ ਸਕਦੇ ਹਾਂ। ਇੱਕ ਤਾਂ ਆਪਾਂ ਸਿੱਧੇ ਤੌਰ ਤੇ ਜੇ ਗੱਲ ਕਰੀਏ, ਆਪਾਂ ਖੇਤੀ ਤੋਂ ਆਪਾਂ ਨੂੰ ਜਿਹੜੀ ਕਮਾਈ ਹੋਊ, ਦੂਸਰੇ ਨੰਬਰ ਤੇ ਆਪਾਂ ਨੂੰ ਜਿਹੜਾ ਪੋਲਟਰੀ ਫਾਰਮਿੰਗ 'ਚ ਖੇਤੀ ਦੇ ਨਾਲ ਨਾਲ ਆਪਾਂ ਘੱਟ ਖਰਚੇ ਤੇ ਕਿਵੇਂ ਮੁਨਾਫਾ ਲੈ ਸਕਦੇ ਹਾਂ, ਇਸ ਵਿਸ਼ੇ ਤੇ ਆਪਣੀ ਇਹ ਵੀਡੀਓ ਰਹੂਗੀ ਦੋਸਤੋ। ਪ੍ਰੋਪਰ ਤੁਹਾਨੂੰ ਪੂਰੀ ਆਪਾਂ ਜਾਣਕਾਰੀ ਦਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਅੰਤ ਤੱਕ ਤਾਂ ਜੋ ਤੁਸੀਂ ਸਾਰੀਆਂ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਇਹ ਸਮਝ ਸਕੋ, ਕਿਉਂਕਿ ਜਦੋਂ ਆਪਾਂ ਪ੍ਰੋਪਰ ਵੀਡੀਓ ਦੇਖਦੇ ਹਾਂ ਤਾਂ ਹੀ ਆਪਾਂ ਨੂੰ ਜਿਹੜੀ ਸਾਰੀ ਗੱਲਬਾਤ ਦਾ ਪਤਾ ਲੱਗਦਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਐਂਡ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਜਿਹੜਾ ਆਪਣਾ ਪੰਜਾਬ ਸੂਬਾ ਗਾ, ਉਹ ਖੇਤੀਬਾੜੀ ਪ੍ਰਧਾਨ ਸੂਬਾ ਮੰਨਿਆ ਜਾਂਦਾ ਗਾ। ਜ਼ਿਆਦਾਤਰ ਜਿਹੜੇ ਲੋਕ ਖੇਤੀਬਾੜੀ ਤੇ ਡਿਪੈਂਡ ਨੇਗੇ, ਖੇਤੀਬਾੜੀ ਤੋਂ ਜਿਹੜੀ ਇਨਕਮ ਹੁੰਦੀ ਹੈਗੀ। ਪਰ ਪਿਛਲੇ ਕਾਫੀ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜਾ ਖੇਤੀ ਦੇ ਨਾਲ ਨਾਲ ਪੋਲਟਰੀ ਫਾਰਮਿੰਗ 'ਚ ਜਿਹੜਾ ਕਿਸਾਨ ਬਹੁਤ ਜ਼ਿਆਦਾ ਆ ਰਿਹਾ ਗਾ, ਕਿਉਂਕਿ ਜਿਹੜਾ ਕਿਸਾਨਾਂ ਨੂੰ ਹੁਣ ਪਤਾ ਲੱਗ ਚੁੱਕਿਆ ਕਿ ਖੇਤੀਬਾੜੀ ਚਲੋ ਵਧੀਆ ਧੰਦਾ ਗਾ, ਹਨਾ, ਜਿਹਨੂੰ ਵਧੀਆ ਬਚਦਾ ਉਹਨੂੰ ਬਚਦਾ ਗਾ। ਸੋ ਖੇਤੀਬਾੜੀ ਦੇ ਨਾਲ ਨਾਲ ਇਹ ਕਿਵੇਂ ਵਧੀਆ ਧੰਦਾ, ਕਿਉਂਕਿ ਜਿਹੜਾ ਖੇਤੀਬਾੜੀ ਦਾ ਧੰਦਾ ਗਾ ਉਹ 'ਚ ਆਪਾਂ ਨੂੰ ਤਕਰੀਬਨ ਛੇ ਮਹੀਨਿਆਂ ਬਾਅਦ ਜਿਹੜੀ ਕਮਾਈ ਆਉਂਦੀ ਹੈਗੀ, ਤੇ ਜਿਹੜਾ ਇਹ ਪੋਲਟਰੀ ਫਾਰਮਿੰਗ ਦਾ ਧੰਦਾ, ਇਹ ਆਪਾਂ ਇਹ ਤੋਂ ਪੂਰਾ ਸਾਲ ਕਮਾਈ ਲੈ ਸਕਦੇ ਹਾਂ। ਉਹ ਕਿਵੇਂ ਲੈ ਸਕਦੇ ਹਾਂ, ਆਪਾਂ ਇਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹੈਗੇ ਕਿ ਇਹ ਘੱਟ ਖਰਚੇ ਤੇ ਖੇਤੀਬਾੜੀ ਨਾਲ ਆਪਾਂ ਕਿਵੇਂ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਕਰ ਸਕਦੇ ਹਾਂ। ਜਿਸ ਤਰ੍ਹਾਂ ਛੋਟੇ ਫਾਰਮਰ ਨੇ ਵੀਰ ਕੋਈ ਵੀ ਦੋ ਚਾਰ ਕਿੱਲਿਆਂ ਵਾਲੇ, ਹਨਾ, ਉਹਨਾਂ ਨੂੰ ਖੇਤੀਬਾੜੀ ਚੋਂ ਜ਼ਿਆਦਾ ਰੁਪਈਏ ਨਹੀਂ ਬਚਦੇ, ਉਹਨਾਂ ਨੂੰ ਜਿਹੜਾ ਪੋਲਟਰੀ ਫਾਰਮਿੰਗ 'ਚ ਆਉਣਾ ਚਾਹੀਦਾ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਸੌ ਕੁ ਬੱਚੇ ਤੋਂ, ਦੋ ਸੌ ਬੱਚੇ ਤੋਂ ਜਿਹੜਾ ਕੰਮ ਸਟਾਰਟ ਕਰ ਸਕਦੇ ਹੋਗੇ। ਜਦੋਂ ਤੁਸੀਂ ਦੋਸਤੋ ਸਟਾਰਟ ਕਰ ਲਿਆ, ਜਿਹੜਾ ਖੇਤੀਬਾੜੀ ਦੇ ਨਾਲ ਇਹ ਸੰਬੰਧਿਤ ਆ, ਉਹ ਕਿਵੇਂ ਆ? ਉਹ ਇਸ ਤਰ੍ਹਾਂ ਗਾ, ਜਿਸ ਤਰ੍ਹਾਂ ਆਪਾਂ ਨੇ ਜਾਨਵਰ ਰੱਖ ਲਏ, ਉਹਨਾਂ ਨੂੰ ਹਰਾ ਚਾਰਾ ਵੀ ਪਾ ਸਕਦੇ ਹਾਂ। ਜਿਹੜਾ ਆਪਾਂ ਮੱਝਾਂ ਨੂੰ ਹਰਾ ਚਾਰਾ ਪਾਉਣਾ, ਇਹ ਤੁਸੀਂ ਇਹਨਾਂ ਨੂੰ ਵੀ ਪਾ ਸਕਦੇ ਹੋ। ਖੇਤੀਬਾੜੀ 'ਚੋਂ ਆਪਾਂ ਨੂੰ ਕਣਕ ਜਿਣਸਾਂ ਨਿਕਲਦੀਆਂ ਨੇ, ਕਣਕ ਹੋ ਗਿਆ, ਚੌਲ ਹੋ ਗਈ, ਮੱਕੀ ਹੋ ਗਿਆ, ਬਾਜਰਾ ਹੋ ਗਿਆ। ਸੋ ਉਹ ਸਾਰੀਆਂ ਆਈਟਮਾਂ ਆਪਾਂ ਇਹਨਾਂ ਨੂੰ ਪਾ ਸਕਦੇ ਆਂਗੇ। ਜਿਸ ਤਰ੍ਹਾਂ ਤੁਸੀਂ ਲਗਾ ਲਓ ਮੱਕੀ ਲਗਾ ਲਓ, ਮੱਕੀ 'ਚ ਕੈਲਸ਼ੀਅਮ ਆਇਰਨ ਬਹੁਤ ਜ਼ਿਆਦਾ ਹੁੰਦਾ ਗਾ, ਮੱਕੀ ਪਿਹਾ ਕੇ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਉਹ ਆਪਣੇ ਖੇਤ 'ਚ ਇੱਕ ਪੈਦਾ ਹੋਈ ਹੋਊ ਮੱਕੀ, ਉਹ ਆਪਾਂ ਨੂੰ ਬਹੁਤ ਘੱਟ ਕੀਮਤ ਤੇ ਆਪਾਂ ਕੋਲ ਜਿਹੜੀ ਉਹ ਪੈਦਾ ਹੋ ਜੂਗੀ। ਕਿਤੇ ਹੋਰ ਵੇਚਣ ਨਾਲੋਂ ਉਹਨੂੰ ਆਪਾਂ ਇਹਨਾਂ ਨੂੰ ਜਾਨਵਰਾਂ ਨੂੰ ਖਵਾ ਕੇ ਇਹਨਾਂ ਤੋਂ ਆਂਡੇ ਦੀ ਪੈਦਾਵਾਰ ਵਧੀਆ ਲੈ ਸਕਦੇ ਹਾਂ। ਉਸੇ ਤਰ੍ਹਾਂ ਬਾਜਰਾ ਹੋ ਗਿਆ।
ਚੌਲ ਹੋ ਗਿਆ, ਜਿਹੜੀ ਕਣਕ ਦੀ ਕਿਣਕੀ, ਹੁਣ ਜਿਹੜੀ ਕਣਕ ਆ ਆਪਣੇ ਕੋਲ, ਕਣਕ ਆਪਾਂ ਚਲੋ ਮੰਡੀ 'ਚ ਵੇਚ ਦਿੰਦੇ ਆ, ਪਰ ਕਣਕ 'ਚੋਂ ਜਿਹੜੀ ਕਿਣਕੀ ਨਿਕਲਦੀ ਆ ਉਹ ਪੂਰੀ ਆਪਦੇ ਕੋਲ ਆਪਾਂ ਸਾਂਭ ਕੇ ਰੱਖ ਲਓ, ਉਹ ਇਹਨਾਂ ਨੂੰ ਪਾਓ। ਉਹ ਜੇਕਰ ਆਪਾਂ ਕਣਕ ਦੀ ਕਿਣਕੀ ਵੇਚਾਂਗੇ ਤਾਂ ਬਹੁਤ ਘੱਟ ਰੇਟ ਤੇ ਉਹ ਵਿਕੂਗੀ, ਪਰ ਜੇਕਰ ਆਪਾਂ ਸੰਭਾਲ ਕੇ ਰੱਖ ਲਈ, ਉਹ ਇਹਨਾਂ ਨੂੰ ਪਾਤੀ, ਜਿਹੜਾ ਆਂਡਾ ਗਾ ਉਹ ਆਪਣਾ ਵਧੀਆ ਰੇਟ ਤੇ ਜਿਹੜਾ ਸੇਲ ਹੋ ਸਕਦਾ ਗਾ। ਕਹਿਣ ਤੋਂ ਭਾਵ ਜਿਹੜੀਆਂ ਵੀ ਜਿਣਸਾਂ ਆਪਾਂ ਆਪਣੇ ਖੇਤਾਂ 'ਚ ਪੈਦਾ ਕਰਦੇ ਹਾਂ, ਉਹ ਸਾਰਾ ਉਹ ਇਹ ਖਾ ਸਕਦੇ ਨੇਗੇ। ਦੂਜੇ ਨੰਬਰ ਤੇ ਜਿਹੜੀ ਆਪਾਂ ਪਹਿਲਾਂ ਹਰੇ ਚਾਰੇ ਦੀ ਗੱਲ ਕਰ ਚੁੱਕੇ ਆਂਗੇ, ਜਿਸ ਤਰ੍ਹਾਂ ਆਪਾਂ ਚਰੀ ਬੀਜ ਲਈ, ਠੀਕ ਹੈ ਜੀ, ਮੱਕੀ ਬੀਜ ਲਈ, ਸਰ੍ਹੋਂ ਬੀਜ ਲਈ, ਉਹ ਸਾਰਾ ਕੁਛ ਜਿਹੜਾ ਆਪਾਂ ਮੱਝਾਂ ਨੂੰ ਹਰਾ ਚਾਰਾ ਪਾਉਣੇ ਆ, ਉਹ ਇਹਨਾਂ ਨੂੰ ਕੁਤਰ ਕੇ ਪਾ ਸਕਦੇ ਆਂਗੇ। ਉਹਦੇ ਨਾਲ ਇੱਕ ਤਾਂ ਆਪਣਾ ਜਿਹੜਾ ਫੀਡ ਦਾ ਖਰਚਾ ਘੱਟ ਜਾਊਗਾ, ਦੂਸਰਾ ਆਪਣਾ ਜਿਹੜਾ ਕਮਾਈ 'ਚ ਉਹ ਵਾਧਾ ਹੋ ਜਾਊਗਾ। ਸੋ ਜਿਸ ਜਿਹੜੇ ਵੀਰ ਖੇਤਾਂ 'ਚ ਇਹਨਾਂ ਨੂੰ ਖੁੱਲ੍ਹੇ ਛੱਡ ਸਕਦੇ ਨੇ, ਫ੍ਰੀ ਰੇਂਜ 'ਚ ਪਾਲਣਾ ਚਾਹੁੰਦੇ ਨੇ, ਉਹ ਫ੍ਰੀ ਰੇਂਜ 'ਚ ਵੀ ਪਾਲਣਾ ਪਾਲ ਸਕਦੇ ਨੇਗੇ, ਕਿਉਂਕਿ ਜਦੋਂ ਫ੍ਰੀ ਰੇਂਜ 'ਚ ਆਪਾਂ ਇਹਨਾਂ ਨੂੰ ਪਾਲਾਂਗੇ, ਇੱਕ ਤਾਂ ਉਹ ਆਂਡਾ ਬਹੁਤ ਵਧੀਆ ਦੇਣਗੀਆਂ ਮੁਰਗੀਆਂ, ਦੂਸਰਾ ਆਪਾਂ ਨੂੰ ਘੱਟ ਤੋਂ ਘੱਟ ਜਿਹੜਾ ਖਰਚਾ ਉਹ ਇਹਨਾਂ ਤੇ ਲੱਗੂਗਾ। ਸੋ ਜਿਹੜੇ ਵੀਰਾਂ ਦੇ ਫਾਰਮ ਖੇਤਾਂ 'ਚ ਨੇ, ਉਹ ਤੁਸੀਂ ਦਿਨੇ ਦੋ ਚਾਰ ਘੰਟੇ ਇਹਨਾਂ ਨੂੰ ਖੁੱਲ੍ਹੀਆਂ ਛੱਡ ਕੇ ਜਿਹੜਾ ਫੀਡ ਦਾ ਖਰਚਾ ਬਹੁਤ ਜ਼ਿਆਦਾ ਉਹ ਆਪਾਂ ਘੱਟ ਕਰ ਸਕਦੇ ਆਂਗੇ, ਕਿਉਂਕਿ ਜਿਹੜਾ ਕਿਸਾਨ ਆ, ਕਿਸਾਨ ਕੋਲੇ ਇੱਦਾਂ ਦੀਆਂ ਚੀਜ਼ਾਂ ਬਹੁਤ ਬਚਤ ਰਹਿੰਦ ਖੂੰਹਦ ਰਹਿ ਜਾਂਦੀ ਆ, ਜਿਹੜੀ ਇਹ ਬਹੁਤ ਜ਼ਿਆਦਾ ਸ਼ੌਕ ਨਾਲ ਖਾਂਦੇ ਨੇ। ਜਿਸ ਤਰ੍ਹਾਂ ਹੁਣ ਆਪਾਂ ਪਹਿਲਾਂ ਕਣਕ ਦੀ ਕਿਣਕੀ ਦੀ ਗੱਲ ਕੀਤੀ, ਹੁਣ ਆਪਾਂ ਚੌਲਾਂ ਦੀ ਕਿਣਕੀ ਦੀ ਗੱਲ ਕਰ ਲੈਂਦੇ ਹਾਂ। ਜਿਹੜੀ ਚੌਲਾਂ ਦੀ ਕਿਣਕੀ ਹੁੰਦੀ ਆ, ਉਹ ਬਹੁਤ ਸ਼ੌਂਕ ਨਾਲ ਖਾਂਦੇ ਨੇ ਇਹ, ਬਹੁਤ ਜ਼ਿਆਦਾ ਸ਼ੌਂਕ ਨਾਲ ਜਿਹੜੀ ਚੌਲਾਂ ਦੀ ਕਿਣਕੀ ਖਾਂਦੇ ਨੇ, ਉਹ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਘੱਟ ਰੇਟ ਤੇ ਦੇਣ ਨੂੰ ਆਪਾਂ ਇਹਨਾਂ ਨੂੰ ਪਾ ਕੇ ਇੱਕ ਤਰ੍ਹਾਂ ਦੀ ਚੀਜ਼ ਇਨਵੈਸਟ ਹੋ ਗਈ, ਇਨਵੈਸਟ ਹੋ ਗਈ। ਅੱਗੇ ਜਦੋਂ ਇਹਨਾਂ ਨੇ ਆਂਡਾ ਦੇਣਾ, ਆਂਡੇ ਦੀ ਪ੍ਰੋਡਕਸ਼ਨ ਵਧੀਆ ਦੇਣੀ ਆ, ਸੋ ਆਪਾਂ ਉਹ ਆਂਡਾ ਸੇਲ ਕਰਕੇ ਆਪਾਂ ਜਿਹੜਾ ਉਹ ਵਧੀਆ ਰੇਟ ਤੇ ਆਂਡਾ ਸੇਲ ਕਰਕੇ ਆਪਾਂ ਵਧੀਆ ਪੈਸੇ ਜਿਹੜੇ ਕਮਾ ਸਕਦੇ ਹਾਂ। ਸੋ ਬਹੁਤ ਸਾਰੇ ਜਿਹੜੇ ਕਿਸਾਨ ਵੀਰ ਨੇ ਇਹ ਕੰਮ ਵੱਲ ਆ ਵੀ ਰਹੇ ਨੇਗੇ, ਕਿਉਂਕਿ ਸਾਰਿਆਂ ਨੂੰ ਹੁਣ ਪਤਾ ਲੱਗ ਚੁੱਕਿਆ ਕਿ ਜੇਕਰ ਆਪਾਂ ਇਕੱਲਾ ਖੇਤੀਬਾੜੀ ਤੇ ਰਹਾਂਗੇ, ਖੇਤੀਬਾੜੀ ਤੇ ਜਿਹੜਾ ਆਪਾਂ ਨਿਰਭਰ ਰਹਾਂਗੇ, ਤਾਂ ਜਿਹੜਾ ਆਪਾਂ ਨੂੰ ਕਮਾਈ ਇੰਨੀ ਨਹੀਂ ਹੋਣੀ। ਜੇਕਰ ਆਪਾਂ ਨਾਲ ਸਹਾਇਕ ਧੰਦੇ ਅਪਣਾਵਾਂਗੇ, ਜਿਸ ਤਰ੍ਹਾਂ ਪਸ਼ੂ ਫਾਰਮਿੰਗ ਹੋ ਗਿਆ, ਪੋਲਟਰੀ ਫਾਰਮਿੰਗ ਹੋ ਗਿਆ, ਮੱਛੀ ਮੱਛੀ ਪਾਲਣ ਹੋ ਗਿਆ, ਇਸ ਤਰ੍ਹਾਂ ਦੇ ਬੱਕਰੀ ਪਾਲਣ ਹੋ ਗਿਆ, ਇਸ ਤਰ੍ਹਾਂ ਦੇ ਜੇਕਰ ਆਪਾਂ ਧੰਦੇ ਅਪਣਾਵਾਂਗੇ ਤਾਂ ਆਪਾਂ ਨੂੰ ਅੱਗੇ ਜਾ ਕੇ ਵਧੀਆ ਜਿਹੜਾ ਪ੍ਰੋਫਿਟ ਮਿਲ ਸਕਦਾ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਜਿਹੜਾ ਖੇਤੀਬਾੜੀ ਤੋਂ ਆਪਾਂ ਨੂੰ ਇਨਕਮ ਹੋਣੀ ਆ, ਉਹ ਤਕਰੀਬਨ ਛੇ ਮਹੀਨਿਆਂ ਤੋਂ ਹੁੰਦੀ ਹੈਗੀ। ਜਿਹੜਾ ਵੀਰ ਸਬਜ਼ੀ ਲਾਉਂਦਾ ਉਹ ਗੱਲ ਵੱਖਰੀ ਹੈਗੀ, ਜਿਹੜਾ ਸਬਜ਼ੀ ਲਾਉਂਦੇ ਨੇ ਉਹਨਾਂ ਨੂੰ ਕਮਾਈ ਪ੍ਰਤੀ ਦਿਨ ਹੁੰਦੀ ਹੈਗੀ, ਪਰ ਜਿਹੜੇ ਝੋਨਾ ਤੇ ਕਣਕ ਲਾਉਂਦੇ ਨੇ ਉਹਨਾਂ ਨੂੰ ਜਿਹੜਾ ਛੇ ਮਹੀਨਿਆਂ ਤੇ ਕਮਾਈ ਹੁੰਦੀ ਆ। ਪਰ ਜਿਹੜਾ ਪੋਲਟਰੀ ਫਾਰਮਿੰਗ ਆਪਾਂ ਜੇ ਨਾਲ ਨਾਲ ਕਰਦੇ ਆ ਤਾਂ ਉਹ ਆਪਾਂ ਨੂੰ ਪੂਰਾ ਸਾਲ ਕਮਾਈ ਹੁੰਦੀ ਰਹਿੰਦੀ ਆ। ਉਹ ਕਿਵੇਂ ਹੁੰਦੀ ਰਹਿੰਦੀ ਆ? ਉਹ ਇਸ ਤਰ੍ਹਾਂ ਹੁੰਦੀ ਰਹਿੰਦੀ ਆ ਦੋਸਤੋ, ਜਿਸ ਤਰ੍ਹਾਂ ਸਰਦੀਆਂ ਦੇ ਟਾਈਮ ਇਹਨਾਂ ਦਾ ਅੰਡਾ ਬਹੁਤ ਵਧੀਆ ਸੇਲ ਹੁੰਦਾ। ਸਪੋਜ਼ ਕਰੋ ਤੁਸੀਂ ਨੇ ਮਾਰਚ ਮਹੀਨੇ 'ਚ ਪਾ ਲਿਆ, ਜਦੋਂ ਸਰਦੀਆਂ ਦੀ ਸਟਾਰਟਿੰਗ ਹੁੰਦੀ ਹੈ ਉਦੋਂ ਤੁਸੀਂ ਮੁਰਗੀ ਮੁਰਗਾ ਵੀ ਸੇਲ ਕਰ ਸਕਦੇ ਹੋ। ਜਿਹੜੇ ਨਹੀਂ ਕਰਨੇ ਤੁਸੀਂ, ਜੇਕਰ ਤੁਹਾਡੇ ਆਂਡੇ ਦਾ ਰੇਟ ਵਧੀਆ, ਤੁਸੀਂ ਆਂਡਾ ਵੀ ਵਧੀਆ ਰੇਟ ਤੇ ਸੇਲ ਕਰ ਸਕਦੇ ਹੋਗੇ।
ਸਾਰਾ ਕੁਝ ਇਹ 'ਚ ਜਿਹੜਾ ਸੇਲ ਹੁੰਦਾ ਗਾ। ਬਾਕੀ ਜਿਹੜਾ ਇਹਨਾਂ ਦਾ ਰਹਿੰਦ ਖੂੰਹਦ, ਬਿੱਠਾਂ ਵਗੈਰਾ ਹੁੰਦੀਆਂ ਨੇ, ਉਹ ਬਹੁਤ ਵਧੀਆ ਰੇਟ ਤੇ ਜਿਹੜੀ ਟਰਾਲੀ ਉਹ ਤਕਰੀਬਨ ਪੰਦਰਾਂ ਸੌ ਦੀ ਟਰਾਲੀ ਵਿਕਦੀ ਹੈਗੀ। ਮਤਲਬ ਕਿ ਕਹਿਣ ਤੋਂ ਭਾਵ ਜਿਹੜਾ ਪੋਲਟਰੀ ਫਾਰਮਿੰਗ ਦੀ ਮਿੱਟੀ ਵੀ ਜਿਹੜੀ ਆਪਣੀ ਵਿਕਦੀ ਹੈਗੀ। ਸੋ ਜਿਹੜੇ ਵੀਰ ਖੇਤੀਬਾੜੀ ਕਰਦੇ ਨੇ, ਉਹ ਬਹੁਤ ਵਧੀਆ ਗੱਲ ਆ। ਖੇਤੀਬਾੜੀ ਦੇ ਨਾਲ ਨਾਲ ਤੁਸੀਂ ਜੇਕਰ ਥੋੜ੍ਹੇ ਤੋਂ ਸਟਾਰਟ ਕਰ ਲਓ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਥੋੜ੍ਹੇ ਤੋਂ ਸਟਾਰਟ ਕਰਕੇ ਅੱਗੇ ਅੱਗੇ ਵਧੋਗੇ ਤਾਂ ਬਹੁਤ ਵਧੀਆ ਰਹੂਗਾ। ਕਿਉਂਕਿ ਹੁਣ ਅੱਜ ਦੇ ਜ਼ਮਾਨੇ 'ਚ ਜੇਕਰ ਆਪਾਂ ਗੱਲ ਕਰੀਏ, ਜਿਹੜੀਆਂ ਆਪਣੀਆਂ ਲੋੜਾਂ ਬਹੁਤ ਜ਼ਿਆਦਾ ਨੇ, ਕਮਾਈ ਦੇ ਸਾਧਨ ਬਹੁਤ ਘੱਟ ਨੇ। ਜੇਕਰ ਆਪਾਂ ਕਮਾਈ ਦੇ ਸਾਧਨ ਪੈਦਾ ਕਰਾਂਗੇ, ਕਮਾਈ ਨੂੰ ਵਧਾਵਾਂਗੇ, ਤਾਂ ਹੀ ਆਪਾਂ ਜਿਹੜੀਆਂ ਆਪਣੀਆਂ ਲੋੜਾਂ ਉਹ ਪੂਰੀਆਂ ਕਰ ਸਕਦੇ ਹਾਂ, ਤਾਂ ਹੀ ਆਪਾਂ ਜਿਹੜਾ ਲਗਜ਼ਰੀ ਲਾਈਫ, ਵਧੀਆ ਲਾਈਫ ਜਿਉ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਵਧੀਆ ਵਧੀਆ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ, ਇੰਨੇ ਨਾਲ ਬੰਦੇ ਦਾ ਹੌਸਲਾ ਵਧਿਆ ਰਹਿੰਦਾ। ਸੋ ਇੱਕ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੇ ਸ਼ਹਿਰ, ਕਿਹੜੇ ਪਿੰਡ ਤੋਂ ਤੁਸੀਂ ਦੇਖ ਰਹੇ ਹੋਵੋਗੇ। ਸੋ ਜਿਹੜੇ ਵੀਰ ਤੁਹਾਡੇ ਨਾਲ ਲਿੰਕ ਨੇਗੇ, ਜਾਨਵਰਾਂ ਦੇ ਸ਼ੌਕੀਨ ਨੇ, ਉਹਨਾਂ ਨਾਲ ਆਪਣੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰਿਆ ਕਰੋ। ਇਹ ਤੇ ਕੋਈ ਪੈਸਾ ਨਹੀਂ ਲੱਗਦਾ, ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਬਣਾਉਣੇ ਆ। ਜੇਕਰ ਕਿਸੇ ਵੀਰ ਨੂੰ ਕਿਸੇ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਆਪਾਂ ਤੋਂ ਉਸ ਵਿਸ਼ੇ ਤੇ ਵੀਡੀਓ ਬਣਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਵਾਵਾਂਗੇ। ਤੇ ਅੱਗੇ ਤੋਂ ਵੀ ਇਹੀ ਤੁਹਾਡੇ ਨਾਲ ਆਪਾਂ ਵਾਅਦਾ ਕਰਦੇ ਹਾਂ ਕਿ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਜਿਹੜੀ ਲਿਆਉਂਦੇ ਰਹਾਂਗੇ। ਸੋ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।